ਕਹਿੰਦੇ ਬੱਚਾ ਤੇ ਬਾਂਦਰ ਜੇ ਚੁੱਪ ਕਰਕੇ ਬੈਠੇ ਸਮਝੋ ਬਿਮਾਰ,
ਵਾਹ
ਠੀਕ ਹੈ ਨਾ? ਇਹ ਇਲਤਾਂ ਕਰਦੇ ਹੀ ਚੰਗੇ ਲੱਗਦੇ ਨੇ। ਪ੍ਰੋਬਲਮ ਹੈ ਤੇ ਉਹਦਾ ਹੱਲ ਵੀ ਨਾਲ ਨਾਲ ਹੈ।
ਜੀ।
ਪਰ ਸਾਡੀ ਕਾਉਂਸਲਿੰਗ ਤਾਂ ਇਹਦੇ ਨਾਲ ਹੋ ਜਾਂਦੀ ਹੁੰਦੀ ਸੀ, ਮਤਲਬ ਸਾਡੀ ਕਾਉਂਸਲਿੰਗ ਨਹੀਂ, ਸਾਡੀ ਕਾਉਂਸਲਿੰਗ ਹੁੰਦੀ ਹੁੰਦੀ ਸੀ।
ਹਾਂ ਹਾਂਜੀ ਜੀ,
ਅਸੀਂ ਕੰਨ ਤੇ ਦੋ ਪੈਂਦੀਆਂ, ਸਾਰੀਆਂ ਸਲਿੰਗਾਂ ਹੋ ਜਾਂਦੀਆਂ ਸੀ ਸਾਡੀਆਂ।
ਕੰਨ ਲਾਲ ਲਾਲ ਹੋ ਜਾਂਦੇ। ਮੈਨੂੰ ਹਾਲੇ ਤੱਕ ਯਾਦ ਆ, ਸਰਕਾਰਾਂ ਕੀ, ਡੇਰੇ ਕੀ, ਲੀਡਰ, ਮਤਲਬ ਸਾਰਿਆਂ ਦੇ ਕੱਪੜੇ ਪਾੜ ਦਿੰਦੇ ਤੁਸੀਂ ਉਹਦੇ, ਪਰ ਕਿਸੇ ਨੇ ਅੱਜ ਤੱਕ ਨਾ ਕੋਈ ਪਰਚਾ।
ਲੀਡਰ ਕੀ ਤੇ ਬਾਜੀ, ਹਾਂ,
ਅੱਜ ਕੱਲ੍ਹ ਤੁਸੀਂ ਤਾਂ।
ਬਹੁਤ ਜ਼ਿਆਦਾ ਇੰਪੇਸ਼ੈਂਟ ਹੋ ਗਏ ਨੇ ਲੋਕ। ਲੋਕਾਂ 'ਚ ਨਾ ਉਹ ਅੰਦਰ ਜਜ਼ਬ ਨਹੀਂ ਰਹਿ ਗਿਆ।
ਦੋਸਤੋ, ਸਵਾਗਤ ਹੈ ਤੁਹਾਡਾ ਜੱਗੀ ਦੇ Podcast 'ਚ। ਭਾਜੀ, ਬਹੁਤ ਬਹੁਤ ਸਵਾਗਤ ਹੈ ਤੁਹਾਡਾ।
ਬਹੁਤ ਸ਼ੁਕਰੀਆ ਜੀ, ਧੰਨਵਾਦ ਜੀ ਸਾਰਿਆਂ ਨੂੰ, ਸਤਿ ਸ਼੍ਰੀ ਅਕਾਲ ਜੀ।
ਭਾਜੀ, ਤੁਹਾਡੀ ਮੂਵੀ ਆ ਰਹੀ ਹੈ furlough.
ਅੱਛਾ ਅੱਛਾ, ਆ ਰਹੀ,
furlough,
ਆ ਰਹੀ ਹੈ 10 ਨੂੰ।
ਤਾਂ ਹੀ ਤੁਸੀਂ ਇੱਥੇ ਆਏ ਹੋ ਭਾਜੀ।
ਕੋਈ ਨਹੀਂ, ਮਾਹੌਲ ਬਣਾ ਰਿਹਾ ਮੈਂ।
ਨਹੀਂ ਨਹੀਂ ਭਾਜੀ, ਆਪਣੇ ਨਾਂ ਜਿਹੜਾ ਟਾਈਟਲ ਡਿਸਾਈਡ ਹੁੰਦਾ ਉਹ ਕਿਵੇਂ ਕੀਤਾ? ਬੜਾ ਯੂਨੀਕ ਜਿਹਾ, ਜਿਵੇਂ ਪੁਰਾਣਾ ਵਰਡ ਚੱਕਿਆ furlough.
ਹਾਂ, ਇਹ ਬੜੇ ਨਾ ਬ੍ਰੇਨਸਟਾਰਮਿੰਗ ਹੁੰਦੀ, ਜਿੱਦਾਂ ਫਿਲਮ ਦਾ ਪਹਿਲਾਂ ਤਾਂ ਆਈਡੀਆ ਤੇ ਡਿਸਕਸ਼ਨ ਹੁੰਦੀ ਕਿ ਫਿਲਮ ਕੀ ਬਣਾਉਣੀ ਹੈ। 10, 15, 20 ਆਈਡੀਆ ਡਿਸਕਸ ਕਰਦੇ ਆ, ਫਿਰ ਕਹੀਦਾ ਯਾਰ ਨਹੀਂ, ਉਹ ਫਾਈਨਲੀ ਉਹ ਠੀਕ ਹੈ, ਉਹ 'ਤੇ ਫਿਲਮ ਬਣਾਉਂਦੇ ਆ। ਕਈ ਵਾਰੀ ਫਿਲਮ ਬਣ ਜਾਂਦੀ, ਫਿਲਮ ਐਡਿਟ ਤੇ ਵੀ ਚਲੀ ਜਾਂਦੀ, ਪਰ ਉਹਦਾ ਟਾਈਟਲ ਨਹੀਂ ਤੁਹਾਨੂੰ ਸਮਝ ਆਉਂਦਾ ਹੁੰਦਾ ਵੀ ਇਹਦਾ ਨਾਂ ਕੀ ਰੱਖੀਏ ਫਿਲਮ ਦਾ। ਫਿਰ ਉਹ 'ਤੇ ਅਲੱਗ ਬ੍ਰੇਨਸਟਾਰਮਿੰਗ ਹੁੰਦੀ ਹੈ।
ਬਿਲਕੁਲ ਭਾਜੀ,
ਸੋ furlow ਸ਼ਬਦ ਜਿਹੜੇ ਸਾਡੀ ਏਜ ਗਰੁੱਪ ਤੱਕ ਦੇ ਨੇ, ਉਹਨਾਂ ਲਈ ਤਾਂ ਬੜਾ ਕਾਮਨ ਹੈ, ਕਿਉਂਕਿ ਮੋਸਟਲੀ ਲੋਕੀ ਦਫ਼ਤਰਾਂ 'ਚੋਂ furlow ਮਾਰਦੇ ਹੁੰਦੇ ਸੀ।
ਬਿਲਕੁਲ ਭਾਜੀ, ਹਾਂਜੀ
ਹੁਣ ਤਾਂ CCTV ਕੈਮਰੇ ਲੱਗੇ ਨੇ, ਬਾਇਓਮੈਟ੍ਰਿਕ ਅੱਜ ਕੱਲ੍ਹ ਉਹ ਅਟੈਂਡੈਂਸ ਹੈ, ਜਾਣ ਲੱਗਿਆਂ ਵੀ ਲਾਓ ਤੇ ਆਉਣ ਲੱਗਿਆਂ ਵੀ, ਬਹੁਤੀਆਂ ਥਾਵਾਂ 'ਤੇ ਚਾਲੂ ਹੋ ਗਈ ਹੈ।
ਬਿਲਕੁਲ
ਪਹਿਲਾਂ ਪਤਾ ਨਹੀਂ ਸੀ ਹੁੰਦਾ, ਮਾਵਾਂ ਪੁੱਤ ਨਹੀਂ ਸੰਭਾਲਦੀਆਂ ਹਨਾ, ਜਿੱਦਾਂ ਉੱਦਾਂ ਦਾ ਮਾਹੌਲ ਹੁੰਦਾ ਸੀ, ਕੋਈ ਆ ਗਿਆ ਦਫ਼ਤਰ ਆ ਗਿਆ, ਨਹੀਂ ਆਇਆ ਤੇ ਨਹੀਂ। ਬਹੁਤੇ ਆ ਕੇ ਹਾਜ਼ਰੀ ਲਾ ਕੇ ਚਲੇ ਜਾਂਦੇ ਹੁੰਦੇ ਸੀ, ਉਹਨੂੰ ਕਹਿੰਦੇ ਸੀ furlow ਮਾਰ ਗਿਆ।
ਭਾਜੀ। furlow ਦਾ ਸਹੀ ਮੀਨਿੰਗ ਕੀ ਸੀ? ਜਿਵੇਂ ਹੁਣ ਤੱਕ ਆਪਾਂ ਕਹਿ ਦਿੰਦੇ ਨਾ ਵੀ ਕੋਈ ਨਿਕਲ ਗਿਆ, ਭੱਜ ਗਿਆ, ਉਹ furlow ਤੇ ਹੈ
ਜੇ ਇਹਦਾ ਲਿਟਰਲ ਮੀਨਿੰਗ ਤੇ ਜਾਓ ਭਾਜੀ, ਅੰਗਰੇਜ਼ਾਂ ਦੇ ਟਾਈਮ ਤੇ ਇਹ ਜਿਹੜਾ furlow ਸ਼ਬਦ ਕਾਮਨ ਸੀ, ਜਦੋਂ ਫੌਜ ਵਿੱਚੋਂ ਕੋਈ ਛੁੱਟੀ ਜਾਣਾ ਹੁੰਦਾ ਸੀ ਨਾ, ਤੇ ਉਹਨੂੰ ਇੱਕ ਉਹ ਡਾਕੂਮੈਂਟ ਮਿਲਦਾ ਹੁੰਦਾ ਸੀ ਵੀ ਇਹਨੂੰ ਭੇਜ ਰਹੇ ਆ ਫਲਾਣੀ ਥਾਂ ਤੇ ਇੱਦਾਂ ਇੱਦਾਂ, ਉਹ furlow ਤੇ ਜਾਂਦਾ ਹੁੰਦਾ ਸੀ।
ਜੀ। ਮੂਵੀ 'ਚ ਤੁਸੀਂ ਫਿਰ furlow ਲੈ ਕੇ ਆਏ ਹੋ।
<laughs> ਇਹ furlow ਸਾਡਾ ਜਿਹੜਾ ਮੀਨਿੰਗ ਹੈ ਉਹੀ ਹੈ, ਮਤਲਬ ਭਗੌੜਾ ਹੋ ਗਿਆ ਬੰਦਾ ਆਪਣੀ ਡਿਊਟੀ ਤੋਂ ਜਾਂ ਆਪਣੇ ਕੰਮ ਤੋਂ, ਜਾਂ ਕੋਈ ਬੰਦਾ furlow ਇੱਦਾਂ ਮਾਰ ਗਿਆ ਤੇ ਨਾਲ ਐਡਜਸਟਮੈਂਟ ਵੀ ਇੱਦਾਂ ਦੀ ਕਰ ਗਿਆ ਵੀ ਕਿਸੇ ਨੂੰ ਪਤਾ ਹੀ ਨਹੀਂ ਲੱਗਾ।
ਮੈਮ, ਤੁਹਾਡਾ ਕੀ ਰੋਲ ਹੈ ਜੀ ਮੂਵੀ 'ਚ?
ਮੇਰਾ ਇਹਦੇ ਵਿੱਚ ਰੋਲ ਹੈਗਾ ਵਾ ਇੱਕ ਵਾਈਫ ਡਿਵੋਰਸ ਹੋਇਆ ਜਿਹਦਾ, ਇੱਕ ਮਦਰ ਦਾ ਤੇ ਲਵਰ ਦਾ, ਸਰਕਾਰੀ ਟੀਚਰ ਦਾ। ਸੋ ਇਹਦੇ ਵਿੱਚ ਕਾਫੀ ਸ਼ੇਡਸ ਹੈਗੀਆਂ ਵਾ।
ਭਾਜੀ ਤੁਸੀਂ, ਮੈਨੂੰ ਲੱਗਦਾ
ਇੱਕ ਮੈਂ ਪੇਮੈਂਟ ਇੱਕੋ ਦੀ ਦਿੱਤੀ, ਪਰ ਮੈਂ ਰੋਲ ਜਿੰਨੇ ਮਰਜ਼ੀ ਇਹਦੇ 'ਚ ਹੈਗੇ ਇਹਨਾਂ ਦੇ। ਕਹਿਣ ਦਾ ਮਤਲਬ ਕਿ ਇੱਕ ਐਕਟਰਸ ਲਈ ਜਾਂ ਐਕਟਰ ਲਈ ਇਹ ਬਹੁਤ ਜ਼ਰੂਰੀ ਹੁੰਦਾ ਕਿ ਉਹਨੂੰ ਕਿੰਨੇ ਸ਼ੇਡਸ ਪਲੇ ਕਰਨ ਨੂੰ ਮਿਲ ਰਹੇ ਨੇ।
ਇਹ ਤਾਂ ਬਹੁਤ ਸਾਰੇ ਗਿਣਾਤੇ।
ਹਾਂਜੀ, ਕਿਉਂਕਿ ਇੱਕ ਇਹਨਾਂ ਦਾ ਛੋਟਾ ਬੱਚਾ ਵੀ ਇਹਦੇ 'ਚ ਹੈਗਾ ਫਿਲਮ 'ਚ, ਹੈ ਨਾ? ਉਹਦੀ ਇੱਕ ਬੀਇੰਗ ਐ ਮਦਰ ਇਹਨਾਂ ਦਾ ਕਿਵੇਂ ਦਾ ਪਰਫਾਰਮੈਂਸ ਹੋਣਾ ਚਾਹੀਦਾ, ਉਹ ਅਲੱਗ ਚੀਜ਼ ਹੈ। ਜਦੋਂ ਜ਼ਿੰਦਗੀ 'ਚ ਇੱਕ ਬੰਦਾ ਉਦਾਸ ਹੈ, ਡਿਵੋਰਸਡ ਆਦਮੀ ਇੱਕ ਲੋਨਲੀਨੈਸ 'ਚੋਂ ਲੰਘ ਰਿਹਾ, ਇਕੱਲੇਪਨ 'ਚੋਂ, ਉਹਦਾ ਇੱਕ ਆਪਣਾ ਐਕਸਪ੍ਰੈਸ਼ਨ ਹੈ ਲਾਈਫ ਦਾ।
ਜਦੋਂ ਉਹਦੀ ਜ਼ਿੰਦਗੀ 'ਚ ਦੁਬਾਰਾ ਕੋਈ ਬੰਦਾ ਆਉਂਦਾ, ਕੋਈ ਆਸ ਦੀ ਕਿਰਨ ਜਾਗਦੀ ਹੈ, ਉਦੋਂ ਅਲੱਗ ਤਰ੍ਹਾਂ ਦਾ ਫਲੇਵਰ ਹੈ। ਸੋ ਇਹ ਦੱਸ ਰਹੇ ਨੇ ਕਿ ਅਲੱਗ-ਅਲੱਗ ਤਰ੍ਹਾਂ ਦੇ ਇਹਦੇ ਵਿੱਚ ਇਹਨਾਂ ਦੇ ਸ਼ੇਡਸ ਨੇ। ਮੈਨੂੰ ਲੱਗਦਾ ਕਿਸੇ ਐਕਟਰ ਨੂੰ ਬਲੈਸਿੰਗ ਲੱਗਦੀ ਕਿ ਮੈਨੂੰ ਕਈ ਤਰ੍ਹਾਂ ਦੇ ਚੀਜ਼ਾਂ ਕਰਨ ਨੂੰ ਮਿਲ ਰਹੀਆਂ।
ਹਾਂ
ਬੰਦਾ ਵੀ ਉਹ ਮਿਲਿਆ ਜਿਹੜਾ furlow ਤੇ ਹੈ।
<laughs> ਇਹ ਤੁਹਾਨੂੰ ਫਿਲਮ ਦੱਸੇਗੀ, ਹੈ ਨਾ?
ਹਾਂਜੀ।
ਦਿਲ ਵੀ ਉਹਦੇ ਨਾਲ ਲੱਗਦਾ ਨਾ। ਅੱਜ ਕੱਲ੍ਹ ਆਦਤ ਹੈ, ਜਿਵੇਂ ਮਤਲਬ ਕੋਈ ਕੁੜੀ ਨੂੰ ਜਾਂ ਹੋਰ ਨੂੰ ਆਮ ਬੰਦੇ ਨਹੀਂ ਪਸੰਦ ਆਉਂਦੇ, ਜਿਵੇਂ ਨਾਰਮਲ ਸਿਆਣਾ ਜਿਹਾ ਬੰਦਾ ਨਹੀਂ।
ਹਾਂ, ਮੈਂ ਤਾਂ ਹੀ ਕਦੇ ਕਿਸੇ ਨੂੰ ਪਸੰਦ ਨਹੀਂ ਆਇਆ ਅਜੇ ਤੱਕ ਜ਼ਿੰਦਗੀ।
ਨਹੀਂ ਨਹੀਂ, ਤੁਸੀਂ ਜਿੰਨੀ ਤੁਸੀਂ ਭਾਜੀ ਫਨੀ, ਪਹਿਲਾਂ ਤਾਂ ਬਹੁਤ ਤੁਸੀਂ ਘੁੱਗੀ ਦੇ ਇੰਨੇ ਸ਼ੋਜ਼ ਅਸੀਂ ਦੇਖੇ, ਅਸੀਂ ਤਾਂ ਭਾਜੀ ਤੁਹਾਨੂੰ ਦੇਖਦੇ ਆਏ ਆ ਵੀ ਕਿਸ ਤਰੀਕੇ ਨਾਲ।
<laughs> ਹਾਂਜੀ ਹਾਂਜੀ।
ਹੁਣ ਤਾਂ ਖੈਰ ਟੋਲਰੈਂਸ ਵੀ ਘੱਟ ਗਈ ਲੋਕਾਂ 'ਚ।
ਹੁਣ ਤਾਂ ਹਾਂ, ਹਿਊਮਰ ਲਈ ਬਹੁਤ ਲੋਕਾਂ ਦੀ ਪੇਸ਼ੈਂਸ ਘਟ ਗਈ।
ਨਾਲ ਦੀ ਨਾਲ ਤੁਸੀਂ ਪਹਿਲਾਂ ਮੈਨੂੰ ਹਾਲੇ ਤੱਕ ਯਾਦ ਆ, ਸਰਕਾਰਾਂ ਕੀ, ਡੇਰੇ ਕੀ, ਲੀਡਰ, ਮਤਲਬ ਸਾਰਿਆਂ ਦੇ ਕੱਪੜੇ ਪਾੜ ਦਿੰਦੇ ਤੁਸੀਂ ਉਹਦੇ 'ਚ, ਪਰ ਕਿਸੇ ਨੇ ਅੱਜ ਤੱਕ ਨਾ ਕੋਈ ਪਰਚਾ।
ਹਾਂਜੀ, ਲੀਡਰ ਕੀ ਤੇ ਭਾਜੀ। ਹਾਂ,
ਅੱਜ ਕੱਲ੍ਹ ਤੁਸੀਂ ਤਾਂ ਕੋਈ ਛੇੜ ਕੇ ਦੇਖੋ ਕਿਸੇ ਨੂੰ, ਨਾਲ ਦੀ ਨਾਲ ਪਰਚਾ।
ਨਹੀਂ ਹੁਣ ਲੋਕ ਹਾਂ ਬਹੁਤ ਜ਼ਿਆਦਾ ਇੰਪੇਸ਼ੈਂਟ ਹੋ ਗਏ ਨੇ ਲੋਕ। ਲੋਕਾਂ 'ਚ ਨਾ ਉਹ ਅੰਦਰ ਜਜ਼ਬ ਨਹੀਂ ਰਹਿ ਗਿਆ।
ਬੱਚਿਆਂ ਲਈ ਭਾਜੀ ਕੀ ਮੈਸੇਜ ਦਿਓਗੇ? ਬੱਚੇ ਜਿਵੇਂ ਅੱਜ ਕੱਲ੍ਹ ਨੈਗੇਟਿਵਿਟੀ ਦਾ ਮਾਹੌਲ ਹੈ ਸਾਰਾ, ਹਨਾ, ਆਪਾਂ ਵੇਖਦੇ ਹਾਂ ਵੀ ਕੋਈ ਕਿਸੇ ਨੂੰ ਜੌਬ ਦੀ ਟੈਨਸ਼ਨ, ਆਪਣੇ ਪਿੰਡਾਂ ਵਾਲਿਆਂ ਨੂੰ ਸਪੈਸ਼ਲੀ, ਸ਼ਹਿਰ ਵਾਲੇ ਤਾਂ ਫਿਰ ਐਡਜਸਟ ਕਰ ਲੈਂਦੇ ਆ, ਕੋਈ ਕਿਤੇ ਲੱਗ ਗਿਆ, ਕੋਈ ਕਿਤੇ ਲੱਗ ਗਿਆ। ਪਿੰਡਾਂ ਵਾਲੇ ਹਾਲੇ ਤੱਕ ਸਿਰਫ ਕੈਨੇਡਾ ਨੂੰ ਹੀ ਸਮਝਦੇ ਆ ਵੀ ਭਾਈ ਕੈਨੇਡਾ ਜਾਣਾ ਤੇ ਮੈਂ ਫਿਰ ਸਕਸੈਸਫੁਲ ਹੋਣਾ।
ਬੱਚਿਆਂ ਲਈ ਭਾਜੀ, ਜੇ ਤੁਸੀਂ ਇਹ ਫਿਲਮ ਦੇਖੋਗੇ ਨਾ furlow, 10 ਜਨਵਰੀ ਨੂੰ ਰਿਲੀਜ਼ ਹੋ ਰਹੀ ਹੈ, ਇਹਦੇ ਵਿੱਚ ਇੱਕ ਬੜਾ ਖੂਬਸੂਰਤ ਮੈਸੇਜ ਹੈ ਕਿ ਜ਼ਿੰਦਗੀ 'ਚ ਅਸੀਂ ਹੱਸਦੇ ਹੱਸਦੇ ਵੀ ਕਿੰਨੀਆਂ ਕੀਮਤੀ ਗੱਲਾਂ ਕਈ ਵਾਰੀ ਸ਼ੇਅਰ ਕਰਦੇ ਹਾਂ।
ਜੀ
ਸੋ ਇਹਦੇ ਵਿੱਚ ਉਹੀ ਸ਼ੇਅਰ ਕੀਤੀਆਂ ਨੇ ਕਿ ਹੱਸਦੇ ਹੱਸਦੇ ਸਮਾਜ ਨੂੰ ਔਰ ਯੂਥ ਨੂੰ ਇਹਦੇ 'ਚ ਕੋਈ ਬਹੁਤ ਅੱਛਾ ਅਸੀਂ ਇੱਕ ਸੁਨੇਹਾ ਦੇਣ ਦੀ ਕੋਸ਼ਿਸ਼ ਵੀ ਕੀਤੀ ਹੈ ਉਸ ਸਮੱਸਿਆ ਬਾਰੇ ਜਿਹਦੇ ਤੋਂ ਅੱਜ ਅਸੀਂ ਬਹੁਤ ਬੁਰੀ ਤਰ੍ਹਾਂ ਜੂਝ ਰਹੇ ਹਾਂ, ਜਿਹਦੇ ਨਾਲ ਅਸੀਂ।
ਜੀ
ਸੋ ਡਰੱਗਸ ਬਾਰੇ ਵੀ ਇਹਦੇ 'ਚ ਗੱਲ ਕੀਤੀ ਹੈ। ਸੋ ਮੈਨੂੰ ਲੱਗਦਾ ਕਿ ਅਸੀਂ ਸੁਸਾਇਟੀ ਨੂੰ ਇਕਜੁੱਟ ਹੋਣ ਦੀ ਇਹਦੇ 'ਚ ਗੱਲ ਕੀਤੀ। ਸੁਸਾਇਟੀ ਬਜਾਏ ਕਿ ਵੇਟ ਕਰਦੀ ਰਹੇ ਕਿ ਕੋਈ ਮਸੀਹਾ ਆ ਕੇ ਸਾਡੇ ਲਈ ਕੁਝ ਕਰ ਦੇਵੇ, ਸੁਸਾਇਟੀ ਆਪ ਕਿਉਂ ਨਹੀਂ ਕਰਦੀ ਉੱਠ?
ਬਿਲਕੁਲ ਭਾਜੀ। ਇੱਕ ਹੋਰ ਮੈਸੇਜ ਤੁਸੀਂ ਦੇਣ ਦੀ ਕੋਸ਼ਿਸ਼ ਕੀਤੀ ਹੈ ਕਿ ਜੇ ਕੋਈ ਸਰਕਾਰੀ ਅਫਸਰ ਆਪਦੀ ਡਿਊਟੀ ਤੇ ਜੇ ਆਪਦੀ ਸਹੀ ਪਾਵਰ ਦਾ ਉਪਯੋਗ ਕਰੇ ਤੇ ਬਹੁਤ ਕੁਝ ਬਦਲ ਸਕਦਾ ਹੈ।
ਇਹੀ ਮੈਂ ਕਹਿ ਰਿਹਾ ਕਿ ਹਰ ਕਲਮ 'ਚ ਤਾਕਤ ਹੈ। ਜੇ ਉਹ ਕਲਮ ਲੋਕਾਂ ਦੇ ਖਿਲਾਫ ਵਰਤੀ ਜਾਵੇ ਤੇ ਸਮਾਜ ਬਰਬਾਦ ਹੋ ਜਾਂਦਾ। ਉਹੀ ਕਲਮ ਜੇ ਲੋਕਾਂ ਲਈ ਵਰਤੀ ਜਾਵੇ ਤੇ ਸਮਾਜ ਦਾ ਕਾਇਆ ਕਲਪ ਹੋ ਜਾਂਦਾ, ਸਮਾਜ ਇੱਕ ਪ੍ਰੋਗਰੈਸਿਵ ਰਸਤੇ ਤੇ ਤੁਰ ਪੈਂਦਾ।
ਬਿਲਕੁਲ ਭਾਜੀ, ਜਿਸ ਤਰੀਕੇ ਨਾਲ ਮੂਵੀ ਦਾ ਮੈਂ ਟ੍ਰੇਲਰ ਦੇਖਿਆ, ਹਾਲਾਂਕਿ ਮੈਂ ਦੱਸੂਗਾ ਨਹੀਂ ਕੀ ਹੈ ਕੀ ਨਹੀਂ, ਪਰ ਜਿਸ ਤਰੀਕੇ ਨਾਲ ਮੂਵੀ 'ਚ ਦਿਖਾਇਆ ਗਿਆ, ਫਨੀ ਵੀ ਇੱਕ ਪ੍ਰੋਪਰ ਪੰਚੇਸ ਹੈ, ਪ੍ਰੋਪਰ ਉਹ ਹੁੰਦਾ ਵੀ ਮੈਂ ਤਾਂ ਯਾਰ ਇੱਕ ਦਰਜੀ, ਜਿਵੇਂ ਤੁਸੀਂ ਦੱਸਿਆ ਵੀ ਦਰਜੀ ਵੀ ਨਾਲ ਹੈ ਉਹਦਾ। ਸਰਕਾਰੀ ਦਫ਼ਤਰਾਂ ਦੇ ਹਾਲ ਆਹੀ ਅੱਜ ਕੱਲ੍ਹ। ਹੁਣ ਤਾਂ ਖੈਰ ਫਿਰ ਬਹੁਤ ਸੁਧਰ ਗਏ, ਪਹਿਲਾਂ ਤਾਂ ਉਹੀ ਸੀਗੇ, ਕੋਈ ਦਰਜੀ ਵਾਲੀ ਦੁਕਾਨ ਖੋਲ੍ਹੀ ਬੈਠਾ ਹੈ, ਕੋਈ ਗੋਲਿਆਂ ਵਾਲੀ ਰੇਹੜੀ ਲਾਈ ਬੈਠਾ ਬਾਹਰ। ਪਰ ਇਹ ਭਾਜੀ ਕਿਸ ਤਰੀਕੇ ਦਾ, ਜਿਵੇਂ ਆਪਾਂ ਮੰਨ ਲੈਂਦੇ ਹਾਂ ਫਨੀ ਨੂੰ ਤੁਸੀਂ ਮੈਸੇਜ ਦੇ ਤੌਰ ਤੇ ਜਦੋਂ ਦਿੰਦੇ ਹੋ।
ਗੱਲ ਤਾਂ ਉਹੀ ਹੈ ਜੀ, ਅਸੀਂ ਸੁਸਾਇਟੀ 'ਚ ਪਿਕ ਕਰਦੇ ਨਾ ਜਿਹੜੀਆਂ ਚੀਜ਼ਾਂ ਸੁਸਾਇਟੀ 'ਚ ਹੈਗੀਆਂ ਨੇ।
ਜੀ
ਜਦੋਂ ਅਸੀਂ ਵੀ ਸਕੂਲ ਪੜ੍ਹਦੇ ਹੁੰਦੇ ਸੀ ਨਾ, ਮੈਨੂੰ ਯਾਦ ਹੈ ਸਾਡੇ ਦੋ ਤਿੰਨ ਟੀਚਰ ਤਾਂ ਐਸੇ ਹੈਗੇ ਸੀ ਜਿਨ੍ਹਾਂ ਦਾ ਨਾਲ ਸਾਈਡ ਬਿਜ਼ਨਸ ਚੱਲਦਾ ਸੀ, ਹੈ ਨਾ।
ਬਿਲਕੁਲ
ਉਹ ਹਾਲਾਂਕਿ ਮੈਨੂੰ ਇਹ 'ਚ ਕੋਈ ਇਤਰਾਜ਼ ਨਹੀਂ ਹੈ, ਉਹ ਹੋਣਾ ਚਾਹੀਦਾ ਸਾਰਿਆਂ ਦਾ, ਬਟ ਸਰਕਾਰੀ ਪ੍ਰੋਟੋਕੋਲ ਦੇ ਮੁਤਾਬਕ ਤੁਸੀਂ ਕੋਈ ਹੋਰ ਸੈਕਿੰਡ ਇਨਕਮ ਜਨਰੇਟ ਨਹੀਂ ਕਰ ਸਕਦੇ।
ਬਿਲਕੁਲ।
ਜੇ ਕਰਦੇ ਹੋ ਤੇ ਉਹ ਸਰਕਾਰ ਦੀ ਨੋਟਿਸ 'ਚ ਹੋਣਾ ਚਾਹੀਦਾ ਔਰ ਸਰਕਾਰ ਨੂੰ ਤੁਹਾਡੀ ਉਸ ਇਨਕਮ ਦਾ ਸ਼ੇਅਰ ਜਾਂਦਾ, ਤੁਹਾਨੂੰ ਉਹ 'ਚ ਤੁਹਾਡਾ ਹਿੱਸਾ ਮਿਲਦਾ, ਸਰਕਾਰ ਨੂੰ ਸਰਕਾਰ ਦਾ। ਬਟ ਬਹੁਤੇ ਥਾਵਾਂ 'ਤੇ ਇੱਦਾਂ ਅੱਜ ਵੀ ਹੈਗਾ ਕਿ ਲੋਕਾਂ ਨੇ ਨਾਲ ਆਪਣੇ ਕੋਈ ਸਕੂਲੋਂ ਜਾ ਕੇ ਮਾਸਟਰ ਜੀ ਬਾਅਦ ਪ੍ਰਾਪਰਟੀ ਦੀ ਆਪਣੀ ਪ੍ਰਾਪਰਟੀ ਡੀਲਰ ਨੇ, ਉਹ ਜਾ ਕੇ ਆਪਣੇ ਆਫਿਸ ਬਹਿੰਦੇ ਨੇ। ਠੀਕ ਹੈ ਵੀ ਬਿਜ਼ਨਸ ਕਰ ਰਹੇ, ਬੱਚਿਆਂ ਲਈ ਪੈਸਾ ਬਣਾ ਰਹੇ ਨੇ ਉਹ। ਇੱਦਾਂ ਹੀ ਕਈ ਸਰਕਾਰੀ ਅਫਸਰ ਐਸੇ ਨੇ, ਮੈਂ ਦੇਖਿਆ ਸਾਡੇ ਵੀ ਉੱਥੇ ਇੱਕ ਸਰਕਾਰੀ ਅਫਸਰ ਸੀ ਬੜੇ ਵੱਡੇ, ਜਿਹਨੂੰ ਗਜ਼ਟਡ ਆਫਿਸਰ ਕਹਿ ਦਿੰਦੇ, ਉਹ ਸ਼ਾਮੀ ਆ ਕੇ ਆਪਣੇ PCO 'ਤੇ ਬਹਿ ਜਾਂਦੇ ਹੁੰਦੇ ਸੀ।
ਜੀ।
ਉਹਨਾਂ ਨੇ PCO ਖੋਲ੍ਹਿਆ ਹੋਇਆ ਸੀ ਉਦੋਂ।
ਜਿਵੇਂ ਉਹ ਤੁਹਾਡੀ ਸ਼ਾਇਦ ਪਹਿਲਾਂ ਦਿਖਾਇਆ ਤੁਸੀਂ, ਉਹ ਮੈਡਮਾਂ ਬੁਣਦੀਆਂ ਹੁੰਦੀਆਂ ਸੀ, ਉਹ ਨਾਲ ਉਹ ਵੀ ਕੰਮ ਸੀ।
ਹਾਂ, ਇਹ ਤਾਂ ਪ੍ਰੈਕਟੀਕਲ ਹੁੰਦਾ ਹੀ ਸੀ ਨਾ ਵੀ ਨਾਲੇ ਬੱਚੇ ਪੜ੍ਹਾਈ ਜਾਣ, ਨਾਲੇ ਇੱਥੇ ਉੱਨ ਦਾ ਗੋਲਾ ਦਿੱਤਾ ਹੁੰਦਾ ਸੀ, ਇੱਥੋਂ ਹੀ ਖਿੱਚ ਲੈਂਦੀਆਂ ਹੁੰਦੀਆਂ ਸੀ, ਕਰੀ ਜਾਣਾ, ਹੈ ਨਾ।
ਇੱਥੋਂ ਹੀ ਖਿੱਚ ਲੈਂਦੀਆਂ
ਤੇ ਇਹ ਬੜੀਆਂ ਕਾਮਨ ਗੱਲਾਂ ਹੁੰਦੀਆਂ ਸੀ ਉਦੋਂ। ਹੁਣ ਖੈਰ ਬਦਲ ਗਿਆ ਸਮਾਂ, ਹੁਣ ਵੀ ਕਿਹੜਾ ਘੱਟ ਹੈ। ਹੁਣ ਟੀਚਰਾਂ ਜੇ ਚਲੋ ਸਵੈਟਰ ਨਹੀਂ ਬੁਣਦੀਆਂ, ਇੱਧਰ ਉੱਧਰ ਵੇਲਾ ਜਿਹਾ ਵੇਖ ਕੇ ਰੀਲ ਤਾਂ ਬਣਾ ਹੀ ਲੈਂਦੀਆਂ ਇੱਕ ਅੱਧੀ, ਹੈ ਨਾ, ਵੀ ਰੀਲਾਂ ਬਾਹਾਂ ਦੀਆਂ।
ਰੀਲ। ਭਾਜੀ ਕਈ ਜਿਵੇਂ ਪਾਰਟੀ ਹੁੰਦੀ ਸੀ ਨਾ, ਮੈਨੂੰ ਇੱਕ ਦਿਨ ਭੇਜਤਾ, ਕਹਿੰਦੇ ਵੀ ਸਮੋਸੇ ਲੈ ਆਓ।
ਆਹ ਹਾਂਜੀ,
ਆਮ ਜਵਾਕਾਂ ਨੂੰ ਭੇਜ ਦਿੰਦੇ ਆ ਨਾ ਵੀ ਛੁੱਟੀ ਲੈ ਕੇ ਜਾ ਭਾਈ, ਸਮੋਸੇ ਫੜ ਲਿਆ 10 ਸਮੋਸੇ।
ਹੂੰ,
ਮੈਂ ਗਿਆ, ਮੈਂ ਕਿਹਾ ਯਾਰ ਇੱਕ ਲਾ ਲਈਏ ਗੇੜਾ ਹਨਾ।
ਹਾਂ,
ਇੱਕ ਸਮੋਸਾ ਮੈਂ ਖਾ ਗਿਆ ਜੀ, ਪੈਸੇ ਵਧੇ ਮੈਂ ਖਾ ਗਿਆ, 9 ਲਿਆ ਕੇ ਉਹਨਾਂ ਨੂੰ ਦੇਤੇ। ਅੱਛਾ, ਉਹ ਆਂਦੇ ਹੋਏ ਨਾ ਲਿਫਾਫਾ ਕਿਤੇ ਸਾਈਕਲ ਸੁਕਲ 'ਚ ਵੱਜਿਆ ਤੇ ਉਹ ਸਮੋਸੇ 2 ਟੁੱਟ ਗਏ।
ਅੱਛਾ,
ਉਹ ਆਇਆ, ਮੇਰੇ ਤਾਂ ਬਣ ਗਈ। ਮੈਂ ਕਿਹਾ ਮੈਮ ਆ ਲਓ ਜੀ ਫੜੋ। ਉਹ ਨਾ ਵੇਖ ਕੇ ਕਹਿੰਦੇ ਤੂੰ ਐਂ ਕਰ, ਇਹਨਾਂ ਨੂੰ ਨਾ ਵਾਪਸ ਕਰਿਆ।
ਹੂੰ,
ਮੈਂ ਕਿਹਾ ਹੁਣ ਮੈਂ ਅੰਦਰੋਂ ਕਿਵੇਂ ਕੱਢਾਂ ਇੱਕ ਸਮੋਸਾ, ਇਹ ਤਾਂ ਠੀਕ ਹੈ, ਵਾਪਸ ਤਾਂ ਨਹੀਂ ਹੋਣੇ ਮੈਡਮ, ਇਹ ਟੁੱਟ ਗਿਆ ਜੀ, ਇਹ ਹੁਣ ਨਹੀਂ ਹੋਣੇ।
ਇਹ ਵਾਪਸ ਤਾਂ ਹਾਂ,
ਤਾਂ ਉਹਨਾਂ ਨੇ ਮੈਨੂੰ ਉਦੋਂ ਪਤਾ ਸੀ ਉਹਨਾਂ ਨੂੰ ਵੀ ਇਹਨੇ ਘਪਲਾ ਕੀਤਾ ਹੈ ਕੋਈ, ਇਹ ਤਾਂ ਨਹੀਂ ਜਾਂਦਾ ਪਿਆ।
ਹੂੰ, ਮਤਲਬ ਤੁਸੀਂ ਸਕੂਲ ਟਾਈਮ ਦੇ ਘਪਲੇਬਾਜ਼ ਹੋ।
ਕਹਿੰਦੇ ਬਹੁਤ ਭਾਜੀ ਜਾਂਦੇ ਨਹੀਂ ਸੀ ਭਾਜੀ ਸਕੂਲ। ਸਕੂਲ ਕਿਹੜੇ ਵੇਲੇ ਗਏ ਆ, ਅੱਧੀ ਛੁੱਟੀ ਬਾਹਰ।
ਹੂੰ ਹੂੰ,
ਇੱਕ ਵਾਰੀ ਤਾਂ ਮੈਨੂੰ ਲੱਗਦਾ ਕਿ ਆਦਾ ਸਕੂਲ ਵਾਲੇ ਸਾਡੇ ਪ੍ਰਿੰਸੀਪਲ ਸੀਗੇ ਭਾਜੀ, furlow ਕੀ furlow ਕਹਿ ਲਓ ਜਾਂ ਬੰਕ, ਅੱਜ ਦੀ ਡੇਟ 'ਚ ਆਪਾਂ ਕਹਿੰਦੇ ਨੇ ਬੰਕ, ਦੱਸਣਾ ਨਹੀਂ ਕਰਨਾ ਨਹੀਂ।
ਤੁਸੀਂ ਵੀ furlow ਮਾਰਦੇ ਰਹੇ ਹੋ।
ਸਾਡੇ ਸਰ ਹੁੰਦੇ ਸੀਗੇ ਜੀ, ਉਹਨਾਂ ਦੇ ਦਫ਼ਤਰੋਂ ਬਾਹਰੋਂ ਨਿਕਲ ਕੇ ਤੇ ਫਰਾਰ।
ਹੂੰ
ਟਿਊਸ਼ਨ ਦੀ ਫੀਸ ਮੈਨੂੰ ਹਾਲੇ ਤੱਕ ਯਾਦ ਹੈ, ਮੈਂ ਟਿਊਸ਼ਨ ਲੱਗਿਆ, ਮੈਂ 3 ਮਹੀਨੇ ਘਰੋਂ ਫੀਸ ਲੈ ਕੇ ਗੇਮਾਂ ਖੇਡ ਲੈਣੀਆਂ, ਖਾ ਪੀ ਲੈਣਾ। ਇੱਕ ਦਿਨ ਨਾ ਮੇਰੀ ਸਕੂਟੀ ਖੜੀ ਜੀ ਬਾਹਰ, ਗੇਮਾਂ ਖੇਡੀ ਜਾਈਏ।
ਹੂੰ।
ਉਹ ਜਿਵੇਂ ਜਵਾਕ ਜਿਹੇ ਖੇਡਦੇ ਹੁੰਦੇ ਆ ਵੀ ਆਹ ਮੈਂ ਤੈਨੂੰ ਦੱਸਦਾ ਸਮੈਕਡਾਊਨ ਚੱਲਦੀ ਸੀ, ਆਹ ਮਾਰਤਾ ਐਂ ਕਰਤਾ। ਉਹ ਪਾਪਾ ਦੁਕਾਨ ਦੇ ਉੱਤੋਂ ਆਏ, ਵੇਖ ਕੇ ਉਵੇਂ ਚਲੇ ਗਏ। ਸ਼ਾਮੀ ਮੈਂ ਘਰੇ ਗਿਆ, ਕਹਿੰਦੇ ਕਿੱਥੇ ਸੀ? ਮੈਂ ਕਿਹਾ ਜੀ ਟਿਊਸ਼ਨ। ਕਹਿੰਦੇ ਸਹੀ ਸਹੀ ਦੱਸ ਦੇ ਕਿੱਥੇ ਸੀ? ਮੈਂ ਕਿਹਾ ਜੀ ਟਿਊਸ਼ਨ।
ਉਹਨਾਂ ਨੇ ਮੇਰੇ ਦੋ ਮਾਰੀਆਂ ਕੰਨ ਤੇ, ਕਹਿੰਦੇ ਸਹੀ ਸੀ, ਹਾਲੇ ਵੀ ਦੱਸ ਦੇ ਕਿੱਥੇ ਸੀ। <laughs> ਮੈਂ ਕਹਿੰਦੇ ਮੈਂ ਵੇਖ ਲਿਆ ਤੈਨੂੰ ਕਿੱਥੇ ਸੀ। ਇਹੋ ਜਿਹੇ ਬੱਚੇ ਭਾਜੀ, ਜਿਵੇਂ ਮੇਰੇ ਵਰਗੇ, ਮੈਂ ਕਹਿ ਦਿੰਦਾ, ਮੇਰੇ ਵਰਗੇ ਜਵਾਕ ਜਦੋਂ ਵੱਡੇ ਹੁੰਦੇ ਆ ਨਾ, ਪਹਿਲਾਂ ਤਾਂ ਉਹ ਆਪਦੇ ਮਾਪਿਆਂ ਨੂੰ ਜਾਨ ਮਤਲਬ ਦੁਖੀ ਕਰੀ ਰੱਖਦੇ ਆ ਵੀ ਨਹੀਂ ਯਾਰ ਐਂ ਨਹੀਂ ਹੁੰਦਾ। ਤੁਸੀਂ ਵੀ ਇੱਦਾਂ ਸ਼ਰਾਰਤੀ ਸੀ ਭਾਜੀ?
ਭਾਜੀ, ਉਹ ਬਚਪਨ ਹੀ ਨਹੀਂ ਹੈ ਜਿਹਦੇ 'ਚ ਸ਼ਰਾਰਤ ਨਹੀਂ ਹੈਗੀ। ਕਹਿੰਦੇ ਬੱਚਾ ਤੇ ਬਾਂਦਰ ਜੇ ਚੁੱਪ ਕਰਕੇ ਬੈਠੇ ਸਮਝੋ ਬਿਮਾਰ ਨੇ।
ਵਾਹ,
ਠੀਕ ਹੈ ਨਾ? ਇਹ ਇਲਤਾਂ ਕਰਦੇ ਹੀ ਚੰਗੇ ਲੱਗਦੇ ਨੇ ਔਰ ਇਲਤਾਂ ਦੇ ਵਿੱਚੋਂ ਹੀ ਸਮਾਜ ਦੀ ਸੋਝੀ ਆਉਂਦੀ ਹੈ। ਜਿਹੜੀ ਚੀਜ਼ ਨਾਲ ਸਾਡਾ ਕੋਈ ਰਾਬਤਾ ਹੀ ਨਹੀਂ ਹੈ, ਉਹਦੇ ਚੋਂ ਸਿੱਖਾਂਗੇ ਕਿਵੇਂ?
ਬਿਲਕੁਲ।
ਸੋ ਸ਼ਰਾਰਤੀ ਹੋਣਾ, ਇਲਤੀ ਹੋਣਾ ਕੋਈ ਮਾੜੀ ਗੱਲ ਨਹੀਂ, ਬਟ ਉਹਦੇ ਵਿੱਚ ਵੀ ਤੁਹਾਨੂੰ ਬੱਚਿਆਂ ਦੀ ਮੈਂ ਗੱਲ ਕਰਦਾ ਕਿ ਬੱਚੇ ਸ਼ਰਾਰਤੀ ਪੋਜ਼ਿਟਿਵ ਵੇ 'ਚ ਹੋਣ ਤੇ ਚੰਗਾ, ਜਿਹਦੇ 'ਚ ਕਿਸੇ ਦਾ ਨੁਕਸਾਨ ਨਾ ਕਰਨ, ਇੰਟੈਂਸ਼ਨਲੀ ਕਿਸੇ ਦਾ ਬੁਰਾ ਨਾ ਕਰਨ। ਪਰ ਜੇ ਬੱਚਾ ਤੁਹਾਡਾ ਇੰਟੈਂਸ਼ਨਲੀ ਸ਼ਰਾਰਤ ਇੱਦਾਂ ਦੀ ਕਰਦਾ ਜਿਹਦੇ ਨਾਲ ਕਿਸੇ ਦਾ ਨੁਕਸਾਨ ਹੁੰਦਾ, ਕਿਸੇ ਦਾ ਕੋਈ ਨਾ ਬਹੁਤ ਜ਼ਿਆਦਾ ਕਿਸੇ ਦਾ ਕੋਈ ਐਸਾ ਉਹ ਕਰ ਦਿੰਦਾ ਜਿਹਦਾ ਕਿ ਉਹਨੂੰ ਵਿਚਾਰੇ ਨੂੰ ਮੈਨੇਜ ਕਰਨਾ ਔਖਾ ਹੋ ਜੇ, ਉਹ ਬੱਚੇ ਤੇ ਫਿਰ ਤੁਹਾਨੂੰ ਕਾਉਂਸਲਿੰਗ ਜ਼ਰੂਰ ਕਰਨੀ ਚਾਹੀਦੀ ਹੈ, ਉਹਨੂੰ ਸਮਝਾਉਣਾ ਚਾਹੀਦਾ।
ਬਿਲਕੁਲ। ਅੱਜ ਕੱਲ੍ਹ ਪ੍ਰੋਬਲਮ ਵੀ ਹੈ ਭਾਜੀ, ਜਿਵੇਂ ਮਤਲਬ ਆਪਣੇ
ਨਹੀਂ, ਅੱਜ ਕੱਲ੍ਹ ਤਾਂ ਸਕੂਲਾਂ 'ਚ ਵੀ ਕਾਉਂਸਲਰ ਰੱਖੇ ਨੇ ਜਿਹੜੇ ਬੱਚਿਆਂ ਦੀ ਕਾਉਂਸਲਿੰਗ ਕਰਦੇ ਨੇ।
ਬਿਲਕੁਲ
ਜੇ ਪ੍ਰੋਬਲਮ ਹੈ ਤਾਂ ਉਹਦਾ ਹੱਲ ਵੀ ਨਾਲ ਨਾਲ ਹੈ।
ਜੀ,
ਪਰ ਸਾਡੀ ਕਾਉਂਸਲਿੰਗ ਤਾਂ ਇਹਦੇ ਨਾਲ ਹੋ ਜਾਂਦੀ ਹੁੰਦੀ ਸੀ, ਮਤਲਬ ਸਾਡੀ ਕਾਉਂਸਲਿੰਗ ਨਹੀਂ, ਸਾਡੀ ਕਾਉਂਸਲਿੰਗ ਹੁੰਦੀ ਹੁੰਦੀ ਸੀ।
ਹਾਂਜੀ ਹਾਂਜੀ ਜੀ,
ਅਸੀਂ ਕੰਨ ਤੇ ਦੋ ਪੈਂਦੀਆਂ, ਸਾਰੀਆਂ ਸਲਿੰਗਾਂ ਹੋ ਜਾਂਦੀਆਂ ਸੀ ਸਾਡੀਆਂ।
ਕੰਨ ਲਾਲ ਲਾਲ ਹੋ ਜਾਂਦੇ।
ਪਰ ਅੱਜ ਦੀ ਡੇਟ ਤੁਸੀਂ ਮਾਰ ਤਾਂ ਨਹੀਂ ਸਕਦੇ। ਕਾਉਂਸਲਿੰਗ ਬੱਚੇ ਦੀ ਹੋਣੀ ਬਹੁਤ ਜ਼ਰੂਰੀ ਕਿ ਜੇ ਬੱਚਾ ਨੈਗੇਟਿਵ ਵੇ ਦੇ ਵਿੱਚ ਸ਼ਰਾਰਤੀ ਹੈ ਤੇ ਉਹ ਕੱਲ੍ਹ ਨੂੰ ਤੁਹਾਡੇ ਲਈ, ਪਰਿਵਾਰ ਲਈ ਔਰ ਸੁਸਾਇਟੀ ਲਈ ਰਿਸਕ ਹੋ ਸਕਦਾ। ਸੋ ਸ਼ਾਂਤੀ ਨਾਲ, ਪਿਆਰ ਨਾਲ ਬਹਿ ਕੇ ਬੱਚੇ ਦੀ ਕਾਉਂਸਲਿੰਗ ਕਰੋ, ਪਰ ਜਿਹੜਾ ਇਲਤਾਂ ਕਰਦਾ, ਸ਼ੈਤਾਨੀਆਂ ਕਰਦਾ, ਉਹਨੂੰ ਕਰਨ ਦਿਓ, ਕੋਈ ਵਿੱਚ ਮਾੜੀ ਗੱਲ ਨਹੀਂ।
ਬਿਲਕੁਲ। ਮੂਵੀ ਕਦੋਂ ਆ ਰਹੀ ਭਾਜੀ?
10 ਜਨਵਰੀ ਨੂੰ ਰਿਲੀਜ਼ ਹੋ ਰਹੀ ਹੈ ਜੀ furlow, ਔਰ ਮੇਰੇ ਆਪਣੇ ਪ੍ਰੋਡਕਸ਼ਨ ਹਾਊਸ ਦੇ ਵਿੱਚ ਸਾਡੀ ਇਹ ਇੰਡੀਪੈਂਡੈਂਟ ਪਹਿਲੀ ਪ੍ਰੋਡਕਸ਼ਨ ਹੈ ਤੇ ਕੋਸ਼ਿਸ਼ ਕੀਤੀ ਹੈ ਕਿ ਇੱਕ ਪੈਰਲਲ ਸਿਨੇਮਾ ਨਾਲ ਖੜਾ ਕਰੀਏ।
ਕਿਆ ਬਾਤ, ਬਹੁਤ ਬਹੁਤ ਮੁਬਾਰਕਾਂ ਭਾਜੀ ਤੁਹਾਨੂੰ।
Thank you ਜੀ,
ਰੱਬ ਕਰੇ ਤੁਸੀਂ ਐਵੇਂ ਹੀ ਹਸਾਉਂਦੇ ਖੜਾਉਂਦੇ ਰਹੋ ਲੋਕਾਂ ਨੂੰ ਤੇ ਐਵੇਂ ਹੀ ਤਰੱਕੀਆਂ ਬਖਸ਼ਦੇ ਰਹੋ। ਬਹੁਤ ਬਹੁਤ ਧੰਨਵਾਦ, thank you.
ਬਹੁਤ ਸ਼ੁਕਰੀਆ ਜੀ। Thank you Jaggi ji, thank you so much.